ਮਿਲੀਆਂ ਨਹੀਂ, ਹੁਣ ਉਹਨਾਂ ਨੂੰ ਵੀ ਕਾਂਡ ਦਿਸੀ ਜਾਂਦਾ। ਅੱਜ ਸੜ ਸੜ ਭੱਜੇ ਜਾਂਦੇ ਨੇਗੇ, ਮੈਨੂੰ ਕੁਰਸੀ ਚਾਹੀਦੀ, ਹਾਰ ਗਏ ਅਸੀਂ, ਉਹਦੇ ਦਾ ਬਾਦਲ ਸਾਹਿਬ ਦੇ ਨਾਲ ਸੀਗੇ ਤੇ ਜਦੋਂ ਹਾਰ ਗਏ ਹੁਣ ਅਸੀਂ ਭੱਜੇ ਜਾਂਦੇ ਆ। ਮੈਂ ਵੀ 1970 ਦਾ ਪਾਰਟੀ ਵਿੱਚ ਤੁਰਿਆ ਆਉਣਾ, ਕਦੇ ਮੈਂ ਕੁਝ ਨਹੀਂ ਮੰਗਿਆ, ਸਰਪੰਚ ਰਿਹਾ। ਸਰਪੰਚ ਦੇ ਵਿੱਚ ਵੀ ਇੱਥੋਂ ਦੇ ਜਿਹੜੇ ਵਿਧਾਇਕ ਹੁੰਦੇ, ਲੀਡਰ ਨੇ ਜਿੰਨੇ, ਇਹ ਸਾਰੀ ਦੁਨੀਆ ਹੀ ਅੱਕੀ ਹੋਈ ਆ ਵੀ ਇਹ ਰੋਜ਼ ਆਪਦੇ ਘਰਾਂ ਨੂੰ ਭਰੀ ਜਾਂਦੇ ਨੇ, ਕਿਸੇ ਨੂੰ ਨਵੇਂ ਨੂੰ ਆਉਣ ਨਹੀਂ ਦਿੰਦੇ ਮੂਹਰੇ। ਕਦੇ ਢੀਂਡਸਾ ਰਲ ਗਿਆ, ਕਦੇ ਮੁੰਡਾ ਬਣ ਗਿਆ, ਕਦੇ ਕੁਛ ਬਣ ਗਿਆ। ਜਦੋਂ ਹਾਰ ਗਿਆ ਹੁਣ ਭੱਜ ਭੱਜ ਬਾਹਰ ਭੱਜ ਗਿਆ ਇਹ। ਕਿਉਂ ਇਹਨੇ ਚਾਪਲੂਸੀ ਕਰਦੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Aklia Post News। ਅੱਜ ਅਸੀਂ ਪਹੁੰਚੇ ਹਾਂ ਪਿੰਡ ਠੁੱਠਿਆਂ ਵਾਲੀ। ਸਾਡੇ ਨਾਲ ਨੇ ਸਾਬਕਾ ਸਰਪੰਚ ਸਰਦਾਰ ਮਿੱਠੂ ਸਿੰਘ ਠੁੱਠਿਆਂ ਵਾਲੀ। ਅੱਜ ਉਹਨਾਂ ਤੋਂ ਹੀ ਜਾਣਾਂਗੇ ਜਿਸ ਤਰ੍ਹਾਂ ਪਾਰਟੀ ਦੇ ਵਿੱਚ ਧੜੇਬੰਦੀ ਚੱਲ ਰਹੀ ਹੈ ਅਕਾਲੀ ਦਲ ਦੇ ਵਿੱਚ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪਰ ਜਿੱਥੇ ਵੱਡੀਆਂ ਵੱਡੀਆਂ ਵਜ਼ੀਰੀਆਂ ਮੰਨਣ ਤੋਂ ਬਾਅਦ ਕੁਝ ਲੀਡਰ ਬਾਗੀ ਹੋ ਗਏ, ਉਹਨਾਂ ਦੇ ਵਿਚਾਰ ਕਰਾਂਗੇ। ਸਾਡੇ ਨਾਲ ਨੇ ਮਿੱਠੂ ਸਿੰਘ ਜੀ। ਕਿਵੇਂ ਦੇਖਦੇ ਹੋ ਜਿਹੜੀ ਪਾਰਟੀ ਵਿੱਚ ਧੜੇਬੰਦੀ ਚੱਲੀ ਹੈ, ਵੱਡੀਆਂ ਵੱਡੀਆਂ ਵਜ਼ੀਰੀਆਂ ਦਿੱਤੀਆਂ ਗਈਆਂ ਸੀ, ਉਹੀ ਪਾਰਟੀ ਦੇ ਅੱਜ ਵਿਰੋਧ ਹੋ ਗਏ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਨੂੰ ਤਾਂ ਜੀ ਮੈਂ ਐ ਸੋਚਦਾ, ਜਿੱਦਾਂ ਮੰਤਰੀ ਬਣ ਜਾਂਦੇ ਸੀ, ਮੰਤਰੀ ਬਣ ਕੇ ਤਾਂ ਉਦੋਂ ਤੱਕ ਕੋਈ ਬੋਲਦਾ ਨਹੀਂ ਸੀਗਾ। ਜਦੋਂ ਹੁਣ ਟਾਈਮ ਕੋਈ ਮਾੜਾ ਟਾਈਮ ਆ ਗਿਆ, ਇਹਨਾਂ ਢਿੱਲ ਪੈ ਗਈ ਹੈ, ਹੁਣ ਕੋਈ ਕਿਧਰੇ ਨੂੰ ਖਿੱਚਦਾ, ਕੋਈ ਕਿਧਰੇ ਨੂੰ ਖਿੱਚਦਾ ਹੈਗਾ। ਕੋਈ ਤਾਂ ਕਹਿੰਦਾ ਹੈ ਵੀ ਇੱਥੇ ਆਹ ਹੋ ਗਿਆ ਸੀ, ਕਾਂਡ ਹੋਇਆ ਸੀ ਜਿਹੜਾ ਗਾੜੀ ਕਾਂਡ ਹੋਇਆ ਸੀਗਾ, ਉਦੋਂ ਜਿਹਦੇ ਕੁਰਸੀਆਂ ਤੇ ਬੈਠੇ ਉਦੋਂ ਤਾਂ ਉਹਨਾਂ ਨੂੰ ਕਾਂਡ ਦੇਖਿਆ ਨਹੀਂ। ਜਦੋਂ ਹੁਣ ਕੁਰਸੀਆਂ ਮਿਲੀਆਂ ਨਹੀਂ, ਹੁਣ ਉਹਨਾਂ ਨੂੰ ਵੀ ਕਾਂਡ ਦਿਸੀ ਜਾਂਦਾ। ਅੱਜ ਸੜ ਸੜ ਭੱਜੇ ਜਾਂਦੇ ਨੇਗੇ, ਮੈਨੂੰ ਕੁਰਸੀ ਚਾਹੀਦੀ, ਹਾਰ ਗਏ ਅਸੀਂ, ਉਹਦੇ ਦਾ ਬਾਦਲ ਸਾਹਿਬ ਦੇ ਨਾਲ ਸੀਗੇ ਤੇ ਜਦੋਂ ਹਾਰ ਗਏ ਹੁਣ ਅਸੀਂ ਭੱਜੇ ਜਾਂਦੇ ਆ। ਮੈਂ ਕਹਿੰਦਾ ਬਾਦਲ ਸਾਹਿਬ ਕਿਆ ਮਾੜੇ, ਬਾਦਲ ਸਾਹਿਬ ਕਿ ਇਹ ਬੰਦਿਆਂ ਨੂੰ ਜੇ ਬਾਹਰ ਮਾਰਨ, ਬਾਦਲ ਸਾਹਿਬ ਦੀ ਪਾਰਟੀ ਕਾਮਯਾਬ ਫੇਰ ਹੋ। ਕਦੇ ਢੀਂਡਸਾ ਬਣ ਗਿਆ ਮੰਤਰੀ, ਕਦੇ ਉਹਦਾ ਮੁੰਡਾ ਬਣ ਗਿਆ, ਭੱਜੇ ਫਿਰ ਹੁਣ ਨਾ ਜਿੱਤ ਗਏ ਫਿਰ।
ਅੱਜ ਉਹੀ ਬੰਦੇ ਵਿਰੋਧ ਕਰ ਰਹੇ ਹੈ।
ਉਹ ਵਿਰੋਧ ਕਰਦੇ ਨੇ। ਚੰਦੂ ਮਾਜਰਾ ਪਹਿਲਾਂ ਹਾਰ ਗਿਆ ਸੀ, ਜਦੋਂ ਜਿੱਤਣ ਦਾ ਟਾਈਮ ਆਇਆ ਉਦੋਂ ਜਿੱਤ ਗਿਆ, ਹੁਣ ਫੇਰ ਹਾਰ ਗਿਆ, ਹੁਣ ਫੇਰ ਭੱਜ ਗਿਆ। ਖਰੜਾ ਹਾਰ ਗਿਆ, ਫੇਰ ਭੱਜ ਗਿਆ। ਇਹ ਜਿੱਦੇ ਮੰਤਰੀ ਬਣੇ ਸੀ ਉਦੋਂ ਨਾ ਭੱਜੇ ਇਹ। ਵੀ ਅਸੀਂ ਤਾਂ ਬਾਦਲ ਸਾਹਿਬ ਦੇ ਵੱਖਰੇ ਹੁੰਦੇ ਆ, ਉਦੋਂ ਨਾ ਉੱਡੇ। ਮੈਂ ਇਹ ਕਹਿਣਾ ਸੁਖਬੀਰ ਜੀ ਨੂੰ ਇਹ ਗੱਲ ਕਹਿਣਾ, ਮੈਂ ਵੀ 1970 ਦਾ ਪਾਰਟੀ ਵਿੱਚ ਤੁਰਿਆ ਆਉਣਾ, ਕਦੇ ਮੈਂ ਕੁਝ ਨਹੀਂ ਮੰਗਿਆ, ਸਰਪੰਚ ਰਿਹਾ ਇੱਕ। ਸਰਪੰਚ ਦੇ ਵਿੱਚ ਵੀ ਇੱਥੋਂ ਦੇ ਜਿਹੜੇ ਵਿਧਾਇਕ ਹੁੰਦੇ, ਉਹ ਵੀ ਮੇਰੇ ਟਿੱਪਣੀ ਟਿੱਪਣੀ ਕਰਦੇ ਰਹਿੰਦੇ, ਉਹਨਾਂ ਟਿੱਪਣੀ ਕਰਦੇ ਸੀ, ਪਰ ਮੈਂ ਫੇਰ ਵੀ ਪਾਰਟੀ ਨਹੀਂ ਛੱਡੀ। ਅੱਜ ਵੀ ਮੈਂ ਇਕੱਲਾ ਖੜਾ ਰਿਹਾ, ਨਾ ਪਾਰਟੀ ਚੋਂ ਅੱਜ ਭੱਜਾਂ ਨਾ ਭੱਜਿਆ, ਪਾਰਟੀ ਦੇ ਨਾਲ ਖੜੂੰ। ਮੈਂ ਸੁਖਬੀਰ ਨੂੰ ਵੀ ਅੱਜ ਇਹ ਗੱਲ ਕਹਿਣਾ, ਇਹ ਜੇ ਇਹਨਾਂ ਨੂੰ ਸਾਰਿਆਂ ਨੂੰ, ਇਹ ਦੋਸਤਾਂ ਨੂੰ ਪਰਾਂ ਮਾਰੇ ਚੱਕ ਕੇ, ਇਹਦੀ ਕਾਮਯਾਬੀ ਫੇਰ ਆਊ। ਜਿੰਨਾ ਚਿਰ ਇਹਨਾਂ ਨੂੰ ਨਾਲ ਹੀ ਫਿਰਦਾ ਇਹ ਰੋਜ਼ ਭਾਲਦੇ ਨੇ ਵਜ਼ੀਰੀਆਂ, ਐਂ ਵਜ਼ੀਰੀਆਂ ਧਰੀਆਂ ਪਈਆਂ, ਲੋਕ ਇਹਨਾਂ ਦੇ ਵਿਰੁੱਧ ਹੋ ਰਹੇ ਨੇ, ਸੁਖਬੀਰ ਦੇ ਵਿਰੁੱਧ ਨਹੀਂ ਜਿੰਨਾ ਇਹ ਲੋਕਾਂ ਦੇ ਵਿਰੁੱਧ ਨੇਗੇ।
ਜਿਹੜੇ ਲੀਡਰ ਨੇ ਬਾਕੀ
ਜਿਹੜੇ ਲੀਡਰ ਨੇ ਇਹ ਪੁਰਾਣੇ, ਜੇ ਅੱਜ ਬਾਦਲ ਸਾਹਿਬ ਉਹਨਾਂ ਨੂੰ ਬਾਹਰ ਕੱਢਦਾ, ਬਾਦਲ ਸਾਹਿਬ ਕਦੇ ਨਹੀਂ ਹਾਰਦਾ, ਬਾਦਲ ਸਾਹਿਬ ਦੀ ਦੁਬਾਰੇ ਸਰਕਾਰ ਆਊਗੀ। ਇਹ ਮਾਰ ਛੱਡੇ ਇਹਨਾਂ ਨੇ, ਨਵੇਂ ਮੁੰਡੇ ਨੂੰ ਲਵੇ, ਇਹਨਾਂ ਨੂੰ ਲੋਕ ਨਹੀਂ ਚਾਹੁੰਦੇ।
ਇਹ ਸੁਖਬੀਰ ਇਕੱਲੇ ਹੀ ਖਿੱਚੀ ਜਾਂਦਾ, ਨਾਲ ਲਾ ਲੈਂਦਾ ਨੂੰ, ਨੇੜੇ ਲੈ ਆਉਂਦਾ, ਲੈ ਆਉਂਦਾ, ਇਹ ਫੇਰ ਭੱਜ ਜਾਂਦੇ ਨੇਗੇ। ਪਰ ਜੇ ਅੱਜ ਸੁਖਬੀਰ ਇਹਨਾਂ ਨੂੰ ਛੱਡ ਦੇ, ਸਭ ਨੂੰ ਧੱਕਾ ਦੇ ਦੇ, ਸੁਖਬੀਰ ਜੀ ਫੇਰ ਇੱਥੇ ਆਉਂਦੇ ਨੇਗੇ।
ਦੁਬਾਰਾ ਸਰਕਾਰ ਬਣ ਸਕਦੀ ਪੰਜਾਬ 'ਚ?
ਤੇ ਦੁਬਾਰੇ ਸਰਕਾਰ ਬਣੂ ਜੇ ਸਾਰੇ ਲੀਡਰ ਪਰੇ ਧੱਕੇ ਇਹਨਾਂ ਨੂੰ। ਇਹ ਜਿਹੜੇ ਭਰੀਟੇ ਹੋਏ ਨੇ, ਸਾਡੇ ਲੋਕਾਂ ਦੇ ਭਰੀਟੇ ਹੋਏ ਨੇ, ਇਹਨਾਂ ਨੂੰ ਛੱਡੇ ਤਾਂ ਇਹਦੀ ਸਰਕਾਰ ਆਊਗੀ। ਇਹ ਇਹਨਾਂ ਦੀ ਚਾਪਲੂਸੀ ਕਰਦਾ ਹੈ, ਉਹ ਜ਼ਿਆਦਾ ਇਹਦੇ ਪੈਰਾਂ ਨੂੰ ਖਿੱਚਦੇ ਨਾ, ਤੇ ਇਸੇ ਕਰਕੇ ਸਰਕਾਰ ਨੂੰ ਧੱਕਾ ਲੱਗੀ ਜਾਂਦਾ, ਇਸੇ ਕਰਕੇ ਐਮਐਲਏ ਹਰੀ ਜਾਂਦੇ ਨੇਗੇ, ਆਪ ਨੂੰ ਵੀ ਧੱਕਾ ਤਾਂ ਲੱਗੀ ਜਾਂਦਾ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਇਹ ਲੀਡਰ ਨੇ, ਇਹਨਾਂ ਕਰਕੇ ਪਾਰਟੀ ਨੂੰ ਵੱਡੀ ਧਾਹ ਲੱਗ ਰਹੀ ਹੈ, ਮਤਲਬ ਕਿ
ਇਹ ਜਿਹੜੇ ਪੁਰਾਣੇ ਲੀਡਰ ਨੇ ਜਿੰਨੇ, ਇਹ ਸਾਰੀ ਦੁਨੀਆ ਹੀ ਅੱਕੀ ਹੋਈ ਆ ਵੀ ਇਹ ਰੋਜ਼ ਆਪਦੇ ਘਰਾਂ ਨੂੰ ਭਰੀ ਜਾਂਦੇ ਨੇ, ਕਿਸੇ ਨੂੰ ਨਵੇਂ ਨੂੰ ਆਉਣ ਨਹੀਂ ਦਿੰਦੇ ਮੂਹਰੇ। ਇਸੇ ਕਰਕੇ ਲੋਕ ਅੱਕ ਕੇ ਤਾਂਹੀਓ ਇਹਨਾਂ ਨੂੰ ਵੋਟਾਂ ਨਹੀਂ ਪਾਉਂਦੇ, ਤਾਂਹੀਓ ਨਵੀਂ ਆਮ ਪਾਰਟੀ ਨੂੰ ਇਸੇ ਕਰਕੇ ਵੋਟਾਂ ਪਾਈਆਂ। ਉਹ ਨਵੇਂ ਮੁੰਡੇ ਸੀਗੇ, ਉਹਨੂੰ ਇਸੇ ਕਰਕੇ ਵੋਟਾਂ ਪਾਤੀਆਂ। ਅੱਜ ਉਹੀ ਸੁਖਬੀਰ ਜੇ ਨਵੇਂ ਮੁੰਡਿਆਂ ਨੂੰ ਲੈਂਦਾ ਨਾਲ, ਨਵੀਂ ਪਾਰਟੀ ਤਿਆਰ ਕਰਦਾ, ਕਦੇ ਸੁਖਬੀਰ ਨਹੀਂ ਹਰਦਾ। ਭਗਵੰਤ ਮਾਨ ਕੋਲ ਏਡੀ ਕਿਹੜੀ ਪਾਵਰ ਸੀ?
ਬਿਲਕੁਲ।
ਉਹਦੇ ਕੋਲ ਕਾਹਦੀ ਪਾਵਰ ਸੀ? ਜੇ ਉਹਨੇ ਨਵੇਂ ਮੁੰਡੇ ਤਿਆਰ ਕਰੇ ਤਾਂ ਉਹਨੇ 90-95 ਸੀਟਾਂ ਲਈਆਂ। ਇਹਨਾਂ ਨੂੰ ਜੇ ਧੱਕਦਾ, ਅੱਜ ਧੱਕਦਾ ਬਾਰੇ ਸੁਖਬੀਰ ਦੀ ਪਾਰਟੀ ਫੇਰ ਕਾਮਯਾਬ ਹੁੰਦੀ ਹੈ। ਜਿੰਨਾ ਚਿਰ ਇਹਨੂੰ ਪੁਰਾਣਾ ਨਾ ਰੱਖੂ, ਓਨਾ ਚਿਰ ਬਾਦਲ ਸਾਹਿਬ ਕਾਮ ਨਹੀਂ ਹੋ ਸਕਦਾ, ਕਾਮਯਾਬ ਨਹੀਂ ਹੁੰਦਾ ਓਨਾ ਚਿਰ, ਜਿੰਨਾ ਚਿਰ ਇਹਦੇ ਪੁਰਾਣੇ ਰੋਜ਼ ਪੈਰ ਖਿੱਚਦੇ ਨੇਗੇ। ਆ ਚੰਦੂ ਮਾਜਰਾ 8 ਵਾਰਾਂ ਪਾਸੇ ਵਗ ਗਿਆ, 8 ਵਾਰਾਂ ਨਾਲ ਰਲ ਗਿਆ, ਕਦੇ ਢੀਂਡਸਾ ਰਲ ਗਿਆ, ਕਦੇ ਮੁੰਡਾ ਬਣ ਗਿਆ, ਕਦੇ ਕੁਛ ਬਣ ਗਿਆ। ਜਦੋਂ ਹਰ ਗਿਆ ਹੁਣ ਭੱਜ ਭੱਜ ਬਾਹਰ ਭੱਜ ਗਿਆ। ਇਹ ਕਿਉਂ ਇਹਨਾਂ ਦੀ ਚਾਪਲੂਸੀ ਕਰਦਾ?
ਲੱਗਦਾ ਕੋਈ ਵੱਡਾ ਲਾਲਚ ਇਹਨਾਂ ਨੂੰ ਵੀ ਹੋਰ ਪਾਰਟੀ ਸ਼ਾਮਲ ਹੋ ਕੇ ਸਾਨੂੰ ਜ਼ਮੀਨਾਂ ਮਿਲ ਜਾਣਗੀਆਂ, ਤਾਂ ਕਰਕੇ ਹੁੰਦਾ ਇਹ।
ਇਹਨਾਂ ਨੂੰ 1% ਵੀ ਨਹੀਂ ਸਿਆਣਦਾ ਕੋਈ, ਇਹਨਾਂ ਨੂੰ ਪਿੰਡਾਂ 'ਚ ਵੀ ਨਹੀਂ ਵੜਨ ਦਿੰਦੇ। ਜੇ ਹੋਰ ਪਾਰਟੀਆਂ ਰਲਦੇ ਨੇ ਇਹ, ਇਹਨਾਂ ਨੂੰ ਪਿੰਡਾਂ 'ਚ ਵੀ ਨਹੀਂ ਵੜਨ ਦਿੰਦਾ। ਸੁਖਬੀਰ ਜੀ ਨੂੰ ਜਿਵੇਂ ਬੀਬਾ ਤੁਸੀਂ ਐਂ ਹਿਸਾਬ ਲਓ ਵੀ ਸਮਝਦਾਰ ਇੱਥੋਂ ਜਿੱਤਿਆ ਕੇ ਤੋਰੀ ਹੈਗੀ, ਤੇ ਬੀਬਾ ਜੀ ਨੂੰ ਅੱਗੇ ਰੱਖੇ ਸੁਖਬੀਰ, ਆਪ ਅੱਗੇ ਰੱਖੇ ਉਹਨੂੰ ਬੀਬਾ ਨੂੰ, ਬੀਬਾ ਨੂੰ ਪੰਜਾਬ ਦੇ ਵਿੱਚ ਆਪ ਗੇੜਾ ਦਵਾਵੇ, ਪੰਜਾਬ 'ਚ ਜਾਵੇ ਬੀਬਾ ਜੀ, ਉਹਨੂੰ ਜੇ ਅੱਗੇ ਰੱਖੇ ਓਨਾ ਹੀ ਜ਼ਿਆਦੇ ਇਹਦਾ ਪ੍ਰਭਾਵ ਵਧੂ। ਬੀਬਾ ਜੀ ਦੀ ਐਡੀ ਵੱਡੀ ਇੱਜ਼ਤ ਹੈਗੀ, ਇਹਨੂੰ ਚਾਹੁੰਦੇ ਨੇ ਲੋਕ, ਪੰਜਾਬ ਦੇ ਲੋਕ ਚਾਹੁੰਦੇ ਨੇਗੇ ਬੀਬਾ ਜੀ ਅੱਗੇ ਆਵੇ, ਸੁਖਬੀਰ ਦੀ ਸਰਕਾਰ ਆਊਗੀ, ਕਿਸੇ ਨੂੰ ਬਾਹਲਾ ਪੁੱਛਣ ਦੀ ਲੋੜ ਨਹੀਂ।
ਜਿਵੇਂ ਆਪਾਂ ਹੁਣ ਗੱਲ ਕਰ ਲਈਏ, ਐਮਪੀ ਦੀ ਚੋਣਾਂ ਨਿਕਲ ਕੇ ਹਟੀਆਂ ਪਿਛਲੇ ਮਹੀਨੇ, ਬੜਾ ਜ਼ੋਰ ਲਗਾਇਆ ਸੀ ਪਾਰਟੀ ਨੇ ਬੀਬਾ ਨੂੰ ਹਰਾਉਣ ਵਾਸਤੇ। ਆਪਾਂ ਦੇਖਿਆ ਮਾਨਸਾ ਹਲਕਾ ਵਿੱਚ ਪੈਂਦਾ, ਬਠਿੰਡਾ ਪੈਂਦਾ, ਕਾਫੀ 9 ਹਲਕੇ ਪੈਂਦੇ ਆ, ਬੜਾ ਜ਼ੋਰ ਲਗਾਇਆ ਗਿਆ ਸੀ, ਪਰ ਬੀਬਾ ਜੀ ਫਿਰ ਜਿੱਤ ਗਏ ਨੇ। ਲੱਗਦਾ ਹੈ ਕਿ ਬੀਬਾ ਜਿਹੜਾ
ਇੱਥੇ ਜੇ ਮੈਂ ਤੁਹਾਨੂੰ ਬੀਬਾ ਜੀ ਦੀ ਦੱਸ ਦਿੰਦਾ ਕਹਾਣੀ। ਬੀਬਾ ਜੀ ਆਂਹਦੀ, ਅਸੀਂ ਆਖਿਆ ਵੀ ਸਾਡੇ ਇੰਨੇ ਖਰਚ ਹੋਈ ਜਾਂਦੇ ਨਾ, ਉਹ ਕਹਿੰਦੇ ਸਰਪੰਚ ਸਾਹਿਬ ਮੈਂ ਪਾਣੀ ਨਹੀਂ ਪਿਆਉਂਦੀ ਕਿਸੇ ਨੂੰ, ਪਾਣੀ ਨਹੀਂ ਪਿਆਉਣੀ, ਇੱਕ ਮੇਰੀ ਚੋਣ ਦੇ ਉੱਤੇ ਕੋਈ ਸ਼ਰਾਬ ਨਾ ਚੱਲੇ, ਕੋਈ ਨਸ਼ਾ ਨਾ ਚੱਲੇ, ਮੈਂ ਚੋਣ ਜਿੱਤਣੀ ਹੈ ਨਰੋਲ। ਦੂਜੀਆਂ ਪਾਰਟੀਆਂ ਨੇ ਪੈਸੇ ਹੀ ਵੰਡੇ ਨੂੰ, ਲਾਲਚ ਵੀ ਦਿੱਤੇ ਨੇਗੇ, ਪਰ ਬੀਬਾ ਜੀ ਇਸੇ ਕਰਕੇ ਆਪਣੀ ਸੱਚਾਈ ਕਰਕੇ ਤਾਂ ਹੀ ਜਿੱਤੀ ਹੈ। ਜੇ ਸੱਚੀ ਸਿਆਣੀ ਸਮਝਦਾਰ ਸੀ, ਅਕਲਦਾਰ ਸੀ, ਇਸੇ ਕਰਕੇ ਚਾਹੁੰਦੇ ਲੋਕ ਉਹਨੂੰ, ਇਸੇ ਕਰਕੇ ਉਹਨੂੰ ਅੱਗੇ ਲੈ ਕੇ ਆਉਣ, ਉਹਨੂੰ ਪੰਜਾਬ 'ਚ ਵੀ ਗੇੜਾ ਦਵਾਇਆ ਕਰੇ। ਮੈਂ ਸੁਖਬੀਰ ਨੂੰ ਇਹੀ ਬੇਨਤੀ ਕਰਦਾ, ਪੰਜਾਬ 'ਚ ਜਾਓ, ਉਨੀ ਆਪਣੀ ਇਹ ਅਕਾਲੀ ਪਾਰਟੀ ਦੀ ਪਾਵਰ ਵਧੂਗੀ, ਮਜ਼ਬੂਤੀ ਉਨੀ ਬਣੂ ਜ਼ਿਆਦੇ।
ਮਜ਼ਬੂਤੀ ਬਣਨੀ ਹੈ।
ਤੇ ਇਹਨਾਂ ਨੂੰ ਸਿੱਟੇ ਪਿੱਛੇ ਜਿਹੜੇ ਰੋਜ਼ ਇਹ ਮੈਂ ਬੈਠ ਕੇ ਮੀਟਿੰਗਾਂ ਕਰਦੇ ਨਾ, ਸੁਖਬੀਰ ਫੇਰ ਕਹਿੰਦਾ ਆਓ ਜੀ ਆਪਾਂ ਬੈਠ ਕੇ ਮੀਟਿੰਗ ਕਰ ਲਈਏ, ਮੇਰੇ ਕਾਰਡ ਮੈਨੂੰ ਦੱਸੋ।
ਸੁਖਬੀਰ ਸਿੱਧਾ ਕਹਦੇ ਮੈਂ ਤਾਂ ਕਾਣਾ, ਚਲੋ ਬਾਹਰ ਹੋ ਜਾਓ, ਆਪਣੀ ਨਵੀਂ ਪਾਰਟੀ ਤਿਆਰ ਕਰੋ।
ਲੱਗਦਾ ਨਹੀਂ ਜੇ ਪਾਰਟੀ 'ਚ ਲੀਡਰ ਬਾਹਰ ਕਰਦੇ ਆ, ਪਾਰਟੀ ਨੂੰ ਲੱਗਦਾ ਵੀ ਵੱਡਾ ਝਟਕਾ ਲੱਗੂਗਾ, ਕੋਈ ਫਰਕ ਪਊ ਇਸ ਦਾ?
ਝਟਕਾ ਨਹੀਂ ਲੱਗਦਾ, ਪਾਰਟੀ ਕਾਮਯਾਬ ਹੋਊ, ਮਜ਼ਬੂਤ ਹੋਊ ਪਾਰਟੀ, ਝਟਕਾ ਝੁਟਕਾ ਨਹੀਂ ਲੱਗਦਾ। ਕਿਸੇ ਪਾਰਟੀ 'ਚ ਰਹਿਣਾ, ਅੱਗੇ ਪਾਰਟੀਆਂ ਬਾਦਲ ਸਾਹਿਬ ਵੇਲੇ ਵੀ ਖਿਆਲਾ ਸਾਹਿਬ ਭੱਜ ਗਿਆ ਸੀ ਤੇ ਉਹ ਇਕੱਲਾ ਪਾਰਟੀ ਬਣਾ ਕੇ ਬਹਿ ਗਿਆ ਸਾਡਾ, ਫੇਰ ਆ ਕੇ ਪੈਰੀ ਡਿੱਗਿਆ, ਫੇਰ ਪੈਰੀ ਡਿੱਗਿਆ ਦੁਬਾਰੇ ਆ ਕੇ ਵੀ ਮੈਨੂੰ ਤਾਂ ਬਾਦਲ ਸਾਹਿਬ, ਮੈਂ ਤਾਂ ਇੰਨੇ ਸਾਲ ਧੱਕੇ ਖਾ ਲਏ, ਮੈਨੂੰ ਨਾਲ ਰਲਾ ਲਾ। ਚੱਲ ਬਾਦਲ ਸਾਹਿਬ ਤਾਂ ਫੇਰ ਵੀ ਸਮਝਦਾ ਸੀ, ਕੋਈ ਨਹੀਂ ਆ ਜਾ ਭਾਈ, ਕੋਈ ਗੱਲ ਨਹੀਂ, ਰਲ ਜਾ ਨਾਲ ਤੂੰ। ਉਹ ਕਿੰਨਾ ਕਾਮਯਾਬ ਹੋ ਗਏ।
ਲੱਗਦਾ ਹੈ ਜਿਹੜਾ ਬਾਦਲ ਸਾਹਿਬ ਆਪਣਾ ਸੁਖਬੀਰ ਬਾਦਲ ਜੀ ਦੀ ਜਿਹੜੀ ਨਿਮਰਤਾ ਹੈ, ਉਹ ਚਾਹੁੰਦੇ ਵੀ ਪਾਰਟੀ 'ਚ ਇਕੱਠੇ ਰਹਿਣ, ਇਕਜੁੱਟ ਹੋ ਕੇ ਰਹਿਣ, ਕਿਤੇ ਨਾ ਕਿਤੇ ਪਾਰਟੀ ਨੂੰ ਵੱਡਾ ਧੱਕਾ ਵੀ ਲਵਾ ਰਹੇ ਜਿਹੜੇ ਅਜਿਹੇ ਲੀਡਰ ਨੇ ਪਾਰਟੀ ਦਾ ਜਿਹੜਾ ਲਾਹਾ ਲੈ ਕੇ ਪਾਰਟੀ ਨੂੰ ਨੁਕਸਾਨ ਪਹੁੰਚਾ ਰਹੇ।
ਇਹ ਤਾਂ ਜੀ ਨੁਕਸਾਨ ਫੇਰ ਵੀ ਇਹ ਨੁਕਸਾਨ ਹੀ ਪਹੁੰਚਾਉਣਗੇ। ਕੋਈ ਆਖੂ ਮੇਰੇ ਮੁੰਡੇ ਨੂੰ ਟਿਕਟ ਦੇ ਦੇ ਇੱਥੋਂ, ਕੋਈ ਆਖੂ ਮੈਂ ਆਪ ਲੜਦਾ ਇੱਥੋਂ, ਦੂਜੇ ਨੂੰ ਆਉਣ ਨਹੀਂ ਦਿੰਦੇ। ਤੂੰ ਮੈਂ ਫਿਰ ਸਾਰੇ ਗੁੱਸੇ ਸਮਾਂ ਪਬਲਿਕ ਗੁੱਸੇ ਦਿੰਦੀ ਹੈ। ਇਹ ਕੁਛ ਬੰਦਿਆਂ ਦੀ ਖਾਤਰ ਜਿਹੜੇ ਪੁਰਾਣੇ ਖੁੰਡਰ ਪਏ ਨੇ ਇਹ ਮੂਹਰੇ, ਘਸੇ ਖੁੰਡਰ ਨੇ ਇਹ, ਜਿਵੇਂ ਤੇਲ ਮੁੱਕ ਜਾਂਦਾ ਹੁੰਦਾ ਤਿਲਾਂ 'ਚੋਂ ਤੇਲ ਮੁੱਕਿਆ ਹੋਇਆ ਇਹਨਾਂ ਦਾ।
ਬਿਲਕੁਲ ਜੀ।
ਐਵੇਂ ਸੁਖਬੀਰ ਜੀ ਪਤਾ ਨਹੀਂ ਕਿਉਂ ਖਿੱਚੀ ਫਿਰਦਾ, ਪਤਾ ਨਹੀਂ ਕੀ ਲਾਲਚ ਇਹਨੂੰ। ਇਹਨੂੰ ਸੁਖਬੀਰ ਨੂੰ ਐਂ ਨਹੀਂ ਪਤਾ ਵੀ ਇਕੱਲਾ ਇਹਨੂੰ ਐਂ ਵੀ ਅਸੀਂ ਹੋਰ ਭਰ ਦਈਏ ਘਰ, ਸੁਖਬੀਰ ਜੀ ਹੋਰ ਭਰ ਲਏ ਘਰ, ਜਦੋਂ ਹੁਣ ਘਰ ਭਰਦਾ ਦੀਂਦਾ ਨਹੀਂਗਾ, ਹੁਣ ਕਹਿੰਦੇ ਜੇ ਅਸੀਂ ਤਾਂ ਤੈਨੂੰ ਅੱਡਾਂਗੇ। ਇਹਨਾਂ ਨੂੰ ਨਾ ਕੋਈ ਕਿਸੇ ਪਾਰਟੀ 'ਚ ਖੜੇ ਹੋ ਜਾਣ, ਇੱਕ ਵੋਟ ਨਹੀਂ ਪੈਂਦਾ ਕੋਈ, ਕੋਈ ਵੋਟ ਪਾ ਦਿਓ ਇਹਨਾਂ ਨੂੰ। ਜੋ ਸੁਖਬੀਰ ਦੀ ਪਾਰਟੀ ਹੋ, ਨਵੇਂ ਮੁੰਡਿਆਂ ਨੂੰ ਤਿਆਰ ਕਰੋ, ਨਵੇਂ ਆਪਣੇ ਨੌਜਵਾਨਾਂ ਨੂੰ। ਉਹ ਤੂੰ ਐਂ ਦੇਖੀ ਜਿਵੇਂ ਭਗਵੰਤ ਮਾਨ ਕੀ ਜਿੱਤੇ ਜੋ ਉਦੋਂ ਵੱਧ ਸੀਟਾਂ ਲੈ ਕੇ ਜਾਵੇ।
ਜੇ ਆਪਾਂ ਗੱਲ ਕਰੀਏ ਸਰਪੰਚ ਸਾਹਿਬ, ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਸਹਿਮਤ ਨੇ ਜਾਂ ਇਹਨਾਂ ਲੀਡਰਾਂ ਨਾਲ?
ਨਹੀਂ ਜੀ, ਉਹ ਪਾਰਟੀ ਨਾਲ ਸਹਿਮਤ ਨੇ, ਲੀਡਰ ਨਾਲ ਸਹਿਮਤ ਨੇ। ਜੇ ਐਂ ਆਖੀਏ ਕੋਈ ਢੀਂਡਸੇ ਨਾਲ ਹੈ, ਕੋਈ ਚੰਦੂ ਮਾਜਰਾ, ਇਹਨਾਂ ਨਾਲ ਕੋਈ ਸਹਿਮਤ ਨਹੀਂਗਾ। ਉਹ ਖੜੇ ਨੇ ਪਾਰਟੀ ਮਗਰ, ਪਾਰਟੀ ਨਾਲ ਸਹਿਮਤ ਨੇਗੇ, ਲੀਡਰਾਂ ਮਗਰ ਕੋਈ ਸਹਿਮਤ ਨਹੀਂ ਉਹਨਾਂ ਮਗਰ। ਜਿਹੜੇ ਹੁਣ ਨਵੇਂ ਨੌਜਵਾਨ ਹੋਣਗੇ ਉਹਨਾਂ ਦੇ ਨਾਲ ਸਹਿਮਤ ਹੋਣਗੇ, ਪਾਰਟੀ ਦੇ ਨਾਲ ਖੜਨਗੇ, ਲੋਕ ਪਾਰਟੀ 'ਚ ਖੜਨਗੇ। ਇਹ ਖੁਸ਼ੀ ਨੂੰ ਆਖਣ ਵੀ ਇਹ ਜਿਹੜੇ ਲੀਡਰ ਭੱਜ ਗਏ ਇਹਨਾਂ ਨਾਲ, ਇਹਨਾਂ ਮਗਰ ਕੋਈ ਨਹੀਂਗਾ ਵੀ ਇਹਨਾਂ ਦੇ ਮਗਰ ਖੜਦਾ ਕੋਈ।
ਸੁਖਬੀਰ ਜੀ ਨੂੰ ਸਖਤ ਫੈਸਲੇ ਲੈਣੇ ਦੀ ਲੋੜ ਹੈਗੀ ਇਸ ਟਾਈਮ, ਜਿਹੜਾ ਮਤਲਬ ਕਿ ਪਾਰਟੀ ਦੇ ਬਕਾਇਦਾ ਸਥਿਤੀ ਬਹੁਤ ਮਾੜੀ ਹੋ ਚੁੱਕੀ ਹੈ, ਇੱਕ ਸੀਟ ਆਈ ਹੈ ਪੂਰੇ ਪੰਜਾਬ ਦੇ ਵਿੱਚੋਂ, ਆਉਣ ਵਾਲੀ ਸੀਟਾਂ ਦੇ ਵਿੱਚ ਕਿਸ ਤਰ੍ਹਾਂ ਦਾ ਸੁਧਾਰ ਹੋ ਸਕਦਾ ਹੈ?
ਇਹਦੀ ਸੀਟ ਤਾਂ ਤਾਂ ਇੱਕ ਆਈ ਹੈ ਜਦੋਂ ਐਂ ਪਤਾ ਲੱਗ ਜਾਂਦਾ ਪਬਲਿਕ ਨੂੰ ਵੀ, ਤਾਂ ਉਹਨਾਂ ਨੂੰ ਮੋੜ ਮੋੜ ਫੇਰ ਕਰ ਦਿੰਦਾ, ਉਹਨਾਂ ਨੂੰ ਫੇਰ ਖੜੇ ਕਰ ਦਿੰਦਾ ਹੈਗਾ। ਇਹ ਸੋਚ ਕੇ ਲੋਕ ਵੋਟ ਨਹੀਂ ਪਾਉਂਦੇ ਵੀ ਕਿਉਂ ਵੋਟ ਪਾਈ ਇਹਨਾਂ ਨੂੰ, ਇਸੇ ਕਰਕੇ ਨਹੀਂ ਵੋਟ ਪੈ ਰਹੀ। ਨਵੇਂ ਆਉਣ, ਨਵੇਂ ਨੂੰ ਵੋਟਾਂ ਪੈਣਗੀਆਂ, ਪੁਰਾਣੇ ਨੂੰ ਵੋਟ ਨਹੀਂ ਪੈਣੀ।
ਲੋੜ ਹੈ ਸਖਤ ਫੈਸਲੇ ਲੈਣ ਦੀ?
ਹੈਂ ਜੀ?
ਸਖਤ ਫੈਸਲੇ ਲੈਣ ਦੀ ਲੋੜ ਹੈ?
ਹਾਂ ਜੀ, ਲੋੜ ਪਊਗੀ। ਹਾਂ, ਆਪਦੀ ਸਖਤਾਈ ਵਰਤੇ, ਆਪਦਾ ਕਿਉਂ ਢਿੱਲਾ ਉਹ ਕਰਦਾ, ਕਿਉਂ ਪੈਰੀਂ ਹੱਥ ਲਾਉਂਦਾ, ਕਿਉਂ ਇੰਨਾ ਅਗਲੇ ਮਿਆਉਣੀ ਨੂੰ ਕਰਦਾ ਅਗਲੇ ਮੂਹਰੇ। ਇਹ ਤਾਂ ਕੱਲੀਆਂ ਕੁਰਸੀਆਂ ਮਗਰ ਲੱਗੇ ਹੋਏ ਨਾਲ ਦਾ। ਸੁਖਬੀਰ ਕੋਈ ਕਿਸੇ ਗੱਲੋਂ ਭੁੱਖਾ ਨਹੀਂ, ਉਹਦੇ ਕਿਸੇ ਤੋੜਾ ਨਹੀਂਗਾ। ਉਹ ਤਾਂ ਮੈਂ ਘਰ ਦੇ ਵਿੱਚ ਜਾ ਜਾ ਦੇਖੋ ਤਾਂ ਲੰਗਰ ਚੱਲਦੇ ਨੇ ਦਿਨ ਰਾਤ, ਦਿੱਲੀ 'ਚ ਉਹਦਾ ਲੰਗਰ ਚੱਲਦਾ ਹੈ ਤੇ ਉਹਦੇ ਪਿੰਡ ਦੇ ਵਿੱਚ ਲੰਗਰ ਦਿਨ ਰਾਤ ਚੱਲਦਾ, ਉਹਦੇ ਕੋਈ ਤੋੜਾ ਕਹਦਾ ਵੀ ਮੈਨੂੰ ਕਿਸੇ ਦੀ ਭੁੱਖ ਹੈਗੀ।
ਕੋਈ ਤਾਂ ਹੀ ਨਹੀਂ ਪਤਾ ਵੀ ਕੀ ਕੁਛ ਹੈ। ਰੱਬੀ ਰੂਪ ਹੈ, ਕੋਈ ਉਹੋ ਜਿਹਾ ਨਹੀਂ ਵੀ ਆਮ ਬੰਦਾ ਉਹ। ਇਹ ਸਾਰੇ ਖਾਣ ਦੇ ਕੁੱਤੇ ਲੱਗੇ ਹੋਏ ਨਾਲ।
ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਬੀਬਾ ਜੰਗੀਰ ਕੌਰ ਨੇ ਵੀ, ਉਹਨੇ ਕਿਹਾ ਵੀ 2 ਸਾਲ ਪਹਿਲਾਂ ਕਿਹਾ ਸੀ ਸਰਦਾਰ ਸੁਖਬੀਰ ਬਾਦਲ ਜੀ ਨੂੰ ਕਿ ਤੁਸੀਂ ਪਾਰਟੀ ਦੇ ਜਿਹੜਾ ਪ੍ਰਧਾਨਗੀ ਪਦ ਤੋਂ ਜਿਹੜਾ ਅਹੁਦਾ ਹੈ, ਇਹ ਤੋਂ ਸਾਈਡ ਤੇ ਹੋ ਜਾਓ, ਕੋਈ ਵੱਡਾ ਲਾਭ ਹੋ ਸਕਦਾ ਪਾਰਟੀ ਨੂੰ। ਲੱਗਦਾ ਹੈ ਉਹਦੀ ਸਲਾਹ
ਨਹੀਂ, ਨਹੀਂ, ਨਹੀਂ ਹੁੰਦਾ। ਕਿਹੜਾ ਦੱਸੋ ਪਾਰਟੀ ਦੇ ਕਾਬਲ ਕਿਹੜਾ ਹੈ? ਨਹੀਂ, ਕਿਹੜਾ ਪ੍ਰਧਾਨ ਦੀ ਕਾਬਲ ਹੈ, ਕਿਹੜਾ ਕੌਣ ਬਣ ਜੇ? ਹੁਣ ਬੀਬਾ ਵੀ ਆਖੀ ਜਾਂਦੀ ਹੈ, ਇਹ ਜਗੀਰ ਕੌਰ, ਉਹ ਕਹੀ ਜਾਂਦੀ ਹੈ, ਜਿੱਦੇ ਦਾ ਪ੍ਰਧਾਨ ਬਣਾਤੀ ਸੀਗੀ ਅੰਮ੍ਰਿਤਸਰ ਦੀ, ਉਹਦੇ ਦਾ ਬਾਦਲ ਸਾਹਿਬ ਚੰਗਾ ਸੀ, ਜਿੱਦੇ ਪ੍ਰਧਾਨਗੀ ਤੋਂ ਤੋੜਤੀ ਫੇਰ ਮਾੜਾ ਹੋ ਗਿਆ, ਹੁਣ ਫੇਰ ਉਹੀ ਅੱਡ ਗਈ ਇੱਧਰ। ਇਹਦਾ ਆਪੋ ਆਪਦੇ ਬਸ ਉਹਦੇ ਉਸ ਨੂੰ ਨੇਗੇ।
ਇਹ ਵੀ ਇੱਕ ਵੱਡੀ ਗੱਲ ਹੈ ਵੀ ਪਾਰਟੀ ਜਿਹੜੀ ਸੰਭਾਲਣੀ ਹੁੰਦੀ ਹੈ, ਬਹੁਤ ਵੱਡੀ ਪਾਵਰ ਹੁੰਦੀ ਹੈ, ਬਹੁਤ ਖਰਚਾ ਹੁੰਦਾ ਹੈ, ਪਰ ਸੁਖਬੀਰ ਬਾਦਲ ਜੀ ਕਰ ਰਹੇ ਨੇ।
ਪਾਰਟੀ ਕੋਈ ਸੰਭਾਲਣੀ ਐਂ ਤਾਂ ਨਹੀਂ ਖੇਡ ਹੈ। ਇੱਥੇ ਇੱਕ ਆਪਾਂ ਨੂੰ ਆਮ ਸਰਪੰਚ ਨੂੰ ਚਾਹ ਪਿਆਉਣੀ ਵੀ ਔਖੀ ਹੋ ਜਾਂਦੀ ਹੈ। ਤੇ ਉਹਨੇ ਜਿਹੜੀ ਐਡੀ ਵੱਡੀ ਪਾਰਟੀ ਸਾਂਭਣੀ ਹੈ, ਐਡਾ ਪੰਜਾਬ ਸਾਂਭਣਾ ਹੈ, ਬਾਹਰ ਰਹਿੰਦਾ ਖੁੰਦਾ, ਹਰਿਆਣੇ ਦਾ ਵੀ ਉਹਨੇ ਸੰਭਾਲ ਕਰਦਾ ਹੈ, ਦਿੱਲੀ 'ਚ ਵੀ ਕਰਦਾ ਹੈ, ਬਹੁਤ ਥਾਂ ਜਾ ਕੇ ਆਪਦਾ ਸੰਭਾਲ ਕਰਦਾ ਹੈ। ਕੱਲਾ ਆਪਦਾ ਪਿੰਡ ਨਹੀਂ ਸਾਂਭਿਆ ਜਾਂਦਾ ਹੁੰਦਾ ਸਰਪੰਚ ਤੋਂ। ਇਹ ਕੋਈ ਖੇਡ ਨਹੀਂ ਵੀ ਪ੍ਰਧਾਨਗੀ ਐਂ ਬਣ ਜਾਂਦੀ ਹੁੰਦੀ ਹੈ।
ਸੋ ਇਹ ਸਨ ਸਾਡੇ ਨਾਲ ਮਿੱਠੂ ਸਿੰਘ ਸਰਪੰਚ ਜੀ, ਸਾਬਕਾ ਸਰਪੰਚ ਪਿੰਡ ਠੁੱਠਿਆਂਵਾਲੀ ਤੋਂ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਰਦਾਰ ਸੁਖਬੀਰ ਬਾਦਲ ਜੀ ਨੂੰ ਸਖਤ ਫੈਸਲੇ ਲੈਣ ਦੀ ਲੋੜ ਹੈ। ਜਿਹੜੇ ਅਜਿਹੇ ਬਾਗੀ ਲੀਡਰ ਨੇ ਜਾਂ ਕੋਈ ਵੀ ਹੈਗਾ, ਉਹਨਾਂ ਨੂੰ ਇੱਕ ਸਾਈਡ ਕਰ ਦੇਣਾ ਚਾਹੀਦਾ। ਸਖਤ ਫੈਸਲੇ ਲੈ ਕੇ ਜਿਹੜੇ ਨਵੇਂ ਮੁੰਡੇ ਆ, ਨਵੇਂ ਯੂਥ ਦੇ ਜਾਂ ਹੋਰ ਪਾਰਟੀ ਵਿੱਚ ਕਾਮਯਾਬ ਹੋ ਸਕਦੇ ਆ, ਤਾਂ ਲੋੜ ਹੈ ਅਜਿਹੇ ਫੈਸਲਿਆਂ ਦੀ ਲੈਣ ਦੀ, ਤਾਂ ਜੋ ਅਕਾਲੀ ਦਲ ਪਾਰਟੀ ਜਿਹੜੇ ਪੂਰੇ ਲੋਕ ਨੇ ਪੰਜਾਬ ਦੇ ਪਾਰਟੀ ਦੇ ਨਾਲ ਨੇ ਤੇ ਹਮੇਸ਼ਾ ਨਾਲ ਰਹਿਣਗੇ। ਠੁੱਠਿਆਂ ਵਾਲੀ ਮਾਨਸਾ, ਮੇਰੇ ਨਾਲ ਬਿਕਰਮ ਸਿੰਘ ਵਿੱਕੀ ਜੀ। ਅਗਲੀ ਇੱਕ ਵੀਡੀਓ ਹੋਰ ਲੈ ਕੇ ਤੁਹਾਨੂੰ ਮਿਲਾਂਗੇ ਇੱਕ ਹੋਰ ਲੀਡਰ ਨਾਲ। ਸਤਿ ਸ਼੍ਰੀ ਅਕਾਲ ਜੀ।